ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Bassi Family ਤੇ। ਤੇ ਲਓ ਜੀ, ਟਾਈਮ ਦੋ ਵਜੇ ਦਾ, ਦੋ ਢਾਈ ਵੱਜ ਗਏ ਨੇ, ਸੱਚ ਢਾਈ ਵੱਜ ਗਏ ਨੇ। ਦਮਨ ਸਕੂਲ ਚਲੀ ਗਈ ਸੀ, ਸਵੇਰੇ ਵਲੌਗ ਸ਼ੁਰੂ ਨਹੀਂ ਕੀਤਾ ਕਿਉਂਕਿ ਟਾਈਮ ਹੀ ਨਹੀਂ ਲੱਗਿਆ। ਕੱਲ੍ਹ ਦੀ ਕਾਫੀ ਬਿਜੀ ਸੀ। ਤੇ ਕੱਲ੍ਹ ਮੈਂ ਦੱਸਿਆ ਸੀ ਕਿ ਮੇਰੇ ਗਲੇ 'ਚ ਪ੍ਰੋਬਲਮ ਹੈ, ਗਲੇ 'ਚ ਪ੍ਰੋਬਲਮ ਹੈਗੀ, ਮੈਡੀਸਿਨ ਲਈ ਸੀ, ਡਾਕਟਰ ਕਹਿੰਦਾ ਤਿੰਨ ਦਿਨਾਂ ਬਾਅਦ ਫਿਰ ਚੈੱਕ ਕਰਵਾਇਓ। ਤੇ ਮੈਂ ਇਹ ਫਟਾਫਟ ਤੁਹਾਨੂੰ ਤਾਂ ਦੱਸ ਰਹੀ ਹਾਂ ਕਿਉਂਕਿ ਭੈਣਾਂ ਦੇ ਬੜੇ WhatsApp ਤੇ ਕਮੈਂਟ ਆ ਰਹੇ ਨੇ, ਦੀਦੀ ਦੱਸਿਓ, ਦੀਦੀ ਦੱਸਿਓ, ਦੀਦੀ ਦੱਸਿਓ, ਮੈਸੇਜ ਆ ਰਹੇ ਨੇ। ਤੇ ਹੁਣ ਤਿੰਨ ਦਿਨ ਦੀ ਮੈਡੀਸਿਨ ਹੈ, ਤਿੰਨ ਦਿਨ ਦੀ ਮੈਡੀਸਿਨ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਦੁਖਦਾ ਹਜੇ ਵੀ ਹੈ ਮੇਰਾ ਗਲਾ, ਹੱਥ ਲਾਇਆ ਹਨਾ, ਤੇ ਬਾਕੀ ਦੇਖਦੇ ਆ। ਤੇ ਚਲੋ ਜੀ, ਵਲੌਗ ਆਪਾਂ ਨੇ ਸ਼ੁਰੂ ਕੀਤਾ ਸ਼ਾਮੀ, ਮਤਲਬ ਢਾਈ ਕੁ ਵਜੇ ਸ਼ੁਰੂ ਕੀਤਾ। ਤੇ ਦਮਨ ਆਉਣ ਵਾਲੀ, ਦਮਨ ਨੂੰ ਅਵਤਾਰ ਛੱਡ ਕੇ ਜਾਣਗੇ, ਅਵਤਾਰ ਗਏ ਨੇ ਹੋਏ ਨੇ ਦਮਨ ਨੂੰ ਲੈਣ। ਤੇ ਮੈਂ ਵੀ ਦਮਨ ਦੇ ਉਹਨਾਂ ਨੂੰ ਕਰਦੀ ਪਈ ਹਾਂ ਤਿਆਰੀ। ਤੇ ਅੱਜ ਮੈਂ ਦਮਨ ਲਈ ਬਣਾ ਰਹੀ ਹਾਂ ਸਪੈਸ਼ਲ ਕੁਛ ਬਰਗਰ, ਕਿਉਂਕਿ ਦਮਨ ਮੰਗ ਰਹੀ ਸੀ ਬਰਗਰ। ਤੇ ਮੈਂ ਅੱਜ ਸਾਰਾ ਸਮਾਨ ਲਿਆਈ ਬਰਗਰ ਦਾ ਤੇ ਬਸ ਉਹ ਰੈਡੀ ਕਰ ਰਹੀ ਹਾਂ। ਤੇ ਕੱਲ੍ਹ ਨਾ ਸਾਡੇ ਰੀਨਾ ਭੈਣ ਨੇ ਰਾਜਪੁਰੇ ਤੋਂ, ਪੁਲਿਸ ਨੇ ਉਹਨਾਂ ਦੇ ਹਸਬੈਂਡ, ਉਹਨਾਂ ਦਾ ਫੋਨ ਆਇਆ ਸੀ ਨਾ, ਸਪੈਸ਼ਲ ਘਰ ਦੇ ਲੈਂਟਰ ਦੀਆਂ ਵਧਾਈਆਂ ਦੇ ਰਹੀ। ਤੇ ਰੀਨਾ ਭੈਣ ਬਹੁਤ ਬਹੁਤ thank you, ਬਹੁਤ ਵਧੀਆ ਲੱਗਿਆ ਗੱਲ ਕਰਕੇ। ਉਹ ਵੀ ਕਹਿੰਦੇ ਮੈਂ ਜਦੋਂ ਕਾਲ ਲਾਈ ਮੈਨੂੰ ਐਂ ਲੱਗਿਆ ਕਿ ਹਾਏ ਪਤਾ ਨਹੀਂ ਕਾਲ ਪਿਕ ਕਰਨਗੇ ਕਿ ਨਹੀਂ ਕਰਨਗੇ, ਹਨਾ। ਤੇ ਜਦੋਂ ਸਾਡੇ ਭੈਣ ਭਰਾ ਸਾਨੂੰ ਇੰਨਾ ਚਾਹੁੰਦੇ ਨੇ, ਜੇ ਅਸੀਂ ਉਹਨਾਂ ਦੀ ਕਾਲ ਨਾ ਪਿਕ ਕਰੀਏ ਜਾਂ ਮੈਸੇਜ ਦਾ ਰਿਪਲਾਈ ਨਾ ਕਰੀਏ ਤੇ ਐਵੇਂ ਚੰਗਾ ਨਹੀਂ ਲੱਗਦਾ। ਤੇ ਸਪੈਸ਼ਲੀ ਰੀਨਾ ਭੈਣ ਦਾ ਬਹੁਤ ਬਹੁਤ thank you, ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ ਹਨਾ, ਵੀਡੀਓ 'ਚ ਦੇਖਦੇ ਹੋ ਤੇ ਬੜਾ ਵਧੀਆ ਲੱਗਦਾ। ਤੇ ਬਾਕੀ ਚਲੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਜ ਤਾਂ ਨਾਲੇ ਮੈਂ ਕੁਝ ਖਾਸ ਲੈ ਕੇ ਆਈ ਹਾਂ ਘਰ ਵਾਸਤੇ। ਮੈਂ ਬਾਜ਼ਾਰ ਗਈ ਸੀ ਅੱਜ, ਥੋੜ੍ਹੇ ਮੈਨੂੰ ਦੇ ਦੇਣੇ ਤੁਸੀਂ, ਮਾੜੀ ਮੋਟੀ ਸ਼ਕਲ ਸੂਰਤ ਸੈੱਟ ਆ ਹਨਾ। ਤੇ ਕੁਝ ਭੈਣਾਂ ਦੇ ਕਮੈਂਟ ਸੀ ਕਿ ਦੀਦੀ ਬੜੇ ਦਿਨਾਂ ਬਾਅਦ ਅੱਜ ਤੁਹਾਡਾ ਘਰ ਦੇਖਿਆ, ਇਹ ਸੰਗਰੂਰ ਵਾਲਾ ਜਿੱਥੇ ਅਸੀਂ ਰਹਿੰਦੇ ਹਾਂ। ਤੇ ਅੱਜ ਮੈਂ ਲੈ ਕੇ ਆਈ ਹਾਂ, ਤੁਹਾਨੂੰ ਦਿਖਾਉਂਦੀ ਹਾਂ। ਸਭ ਤੋਂ ਪਹਿਲਾਂ ਬਹੁਤ ਮੈਨੂੰ ਨਾ ਇੱਕ ਕਦੇ ਦੀ ਚੀਜ਼ ਦੀ ਲੋੜ ਸੀ, ਮੈਂ ਕਦੇ ਦੀ ਦੇਖਦੀ ਸੀਗੀ ਅੱਜ ਲਿਆਵਾਂਗੀ, ਕੱਲ੍ਹ ਲਿਆਵਾਂਗੀ, ਅੱਜ ਲਿਆਵਾਂਗੀ, ਕੱਲ੍ਹ ਲਿਆਵਾਂਗੀ। ਤੇ ਅੱਜ ਅਚਾਨਕ ਹੀ ਉੱਥੇ ਭਾਈ ਮਿਲ ਗਿਆ ਮੈਨੂੰ। ਤੇ ਆਹ ਦੇਖੋ, ਇਹਨੂੰ ਪਤਾ ਨਹੀਂ ਕੀ ਬੈਂਬੂ ਟਰੀ ਕਹਿੰਦੇ ਨੇ, ਇਹ ਮੈਨੂੰ ਬਹੁਤ ਵਧੀਆ ਲੱਗੇ ਪਰਸਨਲੀ। ਤੇ ਮੈਂ ਇਹ ਲਿਆਂਦੇ, ਮੈਂ ਕਿਹਾ ਕਹਿੰਦੇ ਘਰੇ ਰੱਖੋ ਵਧੀਆ ਲੱਗਦੇ ਨੇ। ਤੇ ਮੈਂ ਇਹ ਅੱਜ ਲੈ ਕੇ ਆਈ ਹਾਂ ਦੋ। ਲੈਣਾ ਤਾਂ ਮੈਂ ਇੱਕ ਸੀ, ਭਾਈ ਕਹਿੰਦਾ ਨਹੀਂ ਦੋ ਲੈ ਲਓ, ਦੋ ਲੈ ਲਓ। ਵਿਚਾਰਾ ਗਰਮੀ ਇੰਨੀ ਸੀ, ਗਰਮੀ 'ਚ ਘੁੰਮ ਰਿਹਾ ਸੀ, ਤੇ ਮੈਂ ਕਿਹਾ ਚੱਲ ਕੋਈ ਨਾ ਤੂੰ ਦੋ ਹੀ ਦੇ ਦੇ। ਤੇ ਲੋ ਗਾਇਸ, ਮੈਂ ਤੁਹਾਨੂੰ ਦਿਖਾ ਦਾਂ ਬਰਗਰ ਦੀ ਜਿਹੜੀ ਤਿਆਰੀ ਏ ਉਹ ਹੋ ਚੁੱਕੀ। ਤੇਲ ਮੈਂ ਰੱਖਤਾ ਕੜਾਹੀ 'ਚ, ਠੀਕ ਹੈ। ਤੇ ਇੱਧਰ ਆਪਾਂ ਨੇ ਕੱਟ ਲਏ ਨੇ ਟਮਾਟਰ, ਪਿਆਜ਼ ਤੇ ਖੀਰੇ, ਠੀਕ ਹੈ। ਤੇ ਇੱਧਰ ਆਪਾਂ ਨੇ ਫਰੋਜ਼ਨ ਟਿੱਕੀਆਂ ਲਿਆਂਦੀਆਂ ਨੇ, ਇਹਦੀ ਮੈਂ ਕੋਈ ਐਡ ਨਹੀਂ ਕਰ ਰਹੀ, ਠੀਕ ਹੈ। ਮਕੇਨ ਦੀਆਂ ਲਿਆਂਦੀਆਂ ਨੇ। ਤੇ ਇੱਧਰ ਲਿਆਂਦੇ ਨੇ ਜੀ ਆਪਾਂ ਬਰਗਰ ਬੰਨ ਬਨ ਬਰਗਰ ਬਨ ਲੈ ਕੇ ਆਉਂਦੇ ਨੇ। ਤੇ ਇਹਨਾਂ ਨੂੰ ਘਰੇ ਬਣਾਵਾਂਗੇ, ਬਾਹਰ ਨਾਲੋਂ ਕਿ ਘਰੇ ਹੀ ਠੀਕ ਹੈ। ਤੇ ਬਾਕੀ ਜਿਵੇਂ ਬਣਨਗੇ ਮੈਂ ਤੁਹਾਨੂੰ ਦਿਖਾਵਾਂਗੀ, ਠੀਕ ਹੈ। ਕੋਈ ਮੈਂ ਇਹਨਾਂ ਦੀ ਐਡ ਨਹੀਂ ਕਰ ਰਹੀ ਕਿਉਂਕਿ ਕਈ ਵਾਰ ਨਾ ਵੀਡੀਓ ਤੇ ਕਾਪੀਰਾਈਟ ਆ ਜਾਂਦਾ ਕਿ ਤੁਸੀਂ ਐਡ ਕਰਦੇ ਹੋ। ਤੇ ਲਓ ਜੀ, ਇੱਧਰ ਸਾਰਾ ਸਮਾਨ ਰੈਡੀ ਹੈ, ਇੱਧਰ ਆਪਣਾ ਤੇਲ ਵੀ ਗਰਮ ਹੈ। ਤੇ ਇਹ ਜਿਹੜੀ ਹੈ ਨਾ ਸਪੈਸ਼ਲ, ਆਹ ਦੇਖੋ ਬਰਗਰ ਪੈਟੀ ਲਿਖਿਆ, ਬਰਗਰ ਵਾਸਤੇ ਹੈ ਇਹ ਟਿੱਕੀ ਜਿਹੜੀ ਹੈ। ਤੇ ਆਪਾਂ ਟਿੱਕੀ ਪਾਤੀ ਹੈ ਤੇਲ 'ਚ। ਲਓ ਜੀ, ਤੇ ਕੜਾਹੀ ਸਾਡੀ ਬਹੁਤ ਸਪੈਸ਼ਲ ਆ। ਇਹ ਕੜਾਹੀ ਨੂੰ ਦੇਖ ਕੇ ਬਹੁਤ ਜਾਣੇ ਕੜਾਹੀ ਮੰਗਦੇ ਨੇ, ਕਹਿੰਦੇ ਆਹ ਕੜਾਹੀ ਤੁਹਾਡੀ ਵਧੀਆ, ਕੜਾਹੀ ਵਧੀਆ। ਤੇ ਕੁਛ ਵਿੱਚੋਂ ਕਹਿ ਦਿੰਦੇ ਨੇ ਹੁਣ ਸਾਫ਼ ਨਹੀਂ ਕਰਦੇ, ਗੰਦੀ ਜਿਹੀ ਕੜਾਹੀ ਹੈ, ਫਲਾਣਾ ਹੈ, ਢਿਮਕਾ ਹੈ। ਤੇ ਮੈਨੂੰ ਲੱਗਦਾ ਕੁਛ ਕੁ ਘਰਾਂ ਵਿੱਚ ਜਿਹੜੀਆਂ ਤੜਕਾ ਲਾਉਣ ਵਾਲੀਆਂ ਕੜਾਹੀਆਂ ਨੇ ਜਾਂ ਜਿਹਨਾਂ 'ਚ ਪਕੌੜੇ ਕੱਢਦੇ, ਉਹ ਅਲੱਗ ਹੀ ਰੱਖੀਆਂ ਹੁੰਦੀਆਂ ਨੇ, ਕਿਉਂਕਿ ਸੜ ਜਾਂਦੀਆਂ ਨੇ ਤੇਲ ਨਾਲ। ਚਲੋ ਜੀ ਗਾਇਜ਼, ਇੱਧਰ ਆਪਾਂ ਕਰਨੀ ਹੈ ਤਿਆਰੀ, ਕਿਉਂਕਿ ਮੇਰਾ ਦਮਨ ਵੀ ਆਉਣ ਵਾਲਾ ਤੇ ਦਮਨ ਨੇ ਆਉਂਦਿਆਂ ਹੀ ਕਹਿਣਾ ਮੰਮਾ ਭੁੱਖ ਲੱਗੀ ਹੈ, ਕਿਉਂਕਿ ਦਮਨ ਸਵੇਰੇ ਟਿਫਨ ਨਾਲ ਲੈ ਕੇ ਤਾਂ ਜਾਂਦੀ ਹੈ ਪਰ ਬਹੁਤ ਟਾਈਮ ਲੇਟ ਹੋ ਜਾਂਦਾ। ਹੁਣ ਤਿੰਨ ਵੱਜਣ ਵਾਲੇ ਨੇ ਮੈਨੂੰ ਲੱਗਦਾ, ਹਾਂ ਤਿੰਨ ਵੱਜ ਚੱਲੇ ਨੇ, ਤੇ ਤਿੰਨ ਕਿਉਂ ਸਵਾ ਤਿੰਨ ਹੋ ਗਏ, ਪਰ ਦਿਮਾਗ ਹੀ ਨਹੀਂ ਸੈੱਟ ਹਨਾ। ਤੇ ਕੱਲ੍ਹ ਅਮਨ ਦਾ ਵੀ ਫੋਨ ਆਇਆ ਮੋਹਾਲੀ ਤੋਂ ਹਨਾ, ਸਾਡੀ ਭੈਣ ਨੇ ਉਹ ਵੀ ਉਹ ਵੀ ਕਹਿ ਰਹੀ ਸੀ ਆਪਣਾ ਧਿਆਨ ਰੱਖੋ ਪਹਿਲਾਂ ਤੁਸੀਂ, ਕੰਮ ਬਾਅਦ ਚ। ਤੇ ਬਹੁਤ ਬਹੁਤ thank you ਸਾਰੀਆਂ ਭੈਣਾਂ ਦਾ ਜਿਹੜਾ ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ ਹਨਾ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਸਾਰੇ ਕੱਪੜੇ ਟੇਲਰ ਕੋ ਜਾਣੇ ਨੇ, ਇਹ ਕੱਢੇ ਪਏ ਨੇ, ਠੀਕ ਹੈ। ਇੱਧਰ ਜਿਹੜੇ ਨੇ ਇਹ ਪੈਕਿੰਗ ਹੋਣੀ ਹੈ ਤੇ ਆਹ ਸਾਰੇ ਟੇਲਰ ਕੋ ਜਾਣੇ ਨੇ, ਕੁਛ ਸਿਲਾਈ ਹੋ ਕੇ ਆਏ ਨੇ। ਵੀਡੀਓ ਸ਼ੂਟ ਕਰਨੀ, ਵੀਡੀਓ ਸ਼ੂਟ ਕਰਨ ਦਾ ਬਿਲਕੁਲ ਟਾਈਮ ਨਹੀਂ ਹੈਗਾ, ਠੀਕ ਹੈ ਜੀ, ਕਿਉਂਕਿ ਮੈਂ ਕਾਫੀ ਬਿਮਾਰ ਚੱਲ ਰਹੀ ਸੀ ਕਾਫੀ ਦਿਨਾਂ ਤੋਂ। ਤੇ ਲਓ ਜੀ, ਇੱਕ ਆਹ ਸੂਟ ਹੈ, ਮੈਂ ਉਦੋਂ ਵੀ ਦਿਖਾਇਆ ਸੀ, ਬਹੁਤ ਪਿਆਰਾ ਕਲਰ ਹੈ, ਇਹ ਵਰਕ ਹੋਇਆ ਹੋਇਆ, ਕੋਈ ਭੈਣ ਬਾਏ ਕਰਨਾ ਚਾਹੁੰਦੀ ਹੈ ਤਾਂ ਕਰ ਸਕਦੀ ਹੈ, ਕਿਉਂਕਿ ਇਹ ਸੂਟ ਕਿਸੇ ਭੈਣ ਨੇ ਬਣਵਾਇਆ ਸੀ ਤੇ ਉਹਨਾਂ ਨੇ ਬਾਏ ਨਹੀਂ ਕੀਤਾ। ਤੇ ਇਹਦਾ ਮੈਂ ਘੇਰਾ ਘੂਰਾ ਤੁਹਾਨੂੰ ਦੱਸ ਦੂੰਗੀ, ਮੈਨੂੰ ਦੱਸ ਦਿਓ ਤੇ ਬਣ ਜੂਗਾ ਸੂਟ ਆਰਾਮ ਨਾਲ। ਮਤਲਬ ਮੇਰੇ ਵਰਗੀ ਜਿਹਦੀ ਲੈਂਥ ਆ, ਮੇਰੇ ਵਰਗਾ ਜਿਹਦਾ ਘੇਰਾ ਏ, ਆਰਾਮ ਨਾਲ ਬਣ ਜਾਏਗਾ, ਠੀਕ ਹੈ ਜੀ। ਚਲੋ ਜੀ, ਆਪਣੀ ਟਿੱਕੀ ਵੀ ਰੈਡੀ ਹੋ ਗਈ ਹੈ। ਇਹਨੂੰ ਨਾ ਸਿਮ ਗੈਸ ਤੇ ਹੀ ਆਪਾਂ ਨੇ ਪਕਾਉਣਾ। ਤੇ ਬਣੇ ਰਹੋ ਜੀ ਤੁਸੀਂ ਵਲੌਗ 'ਚ, ਦਮਨ ਆਉਂਦੀ ਫਿਰ ਮਿਲਦੇ ਹਾਂ ਆਪਾਂ, ਠੀਕ ਹੈ। ਤੇ ਕੁਝ ਮੈਨੂੰ ਯਾਦ ਆ ਗਿਆ, ਮੈਂ ਕਿਹਾ ਦਮਨ ਆਉਂਦੀ ਫਿਰ ਮਿਲਦੇ ਆ, ਯਾਦ ਆ ਗਿਆ ਕਿ ਕੁਝ ਭੈਣਾਂ ਦੇ ਕਮੈਂਟ ਸੀ ਜਿਹੜੇ ਆਪਾਂ ਬਰਬਰੀ ਦੇ ਸੂਟ ਪਾਏ ਸੀ, ਮੇਰੇ ਬੁਟੀਕ ਵਾਲੇ ਚੈਨਲ ਤੇ ਲਾਈਵ ਹੋਏ ਸੀ ਆਪਾਂ, ਉੱਥੇ ਦੇਖ ਲਿਓ ਜਾ ਕੇ। ਉਹ ਮੈਂ ਖੁਦ ਵੇਅਰ ਕੀਤਾ ਹੋਇਆ ਜੀ। ਆ ਦੇਖੋ ਬਰਬਰੀ ਦਾ, ਇਹ ਮੇਰਾ ਪਿਛਲੇ ਸਾਲ ਦਾ ਸੂਟ ਆ, ਕੁਝ ਵੀ ਨਹੀਂ ਹੋਇਆ। ਜਿਉਂ ਜਿਉਂ ਆਪਾਂ ਇਹਨੂੰ ਵਾਸ਼ ਕਰਦੇ ਹਾਂ ਤਿਵੇਂ ਤਿਵੇਂ ਇਹ ਜ਼ਿਆਦਾ ਸੋਹਣਾ ਬਣਦਾ ਜਾਂਦਾ, ਮਤਲਬ ਕੱਪੜਾ ਬਹੁਤ ਸੌਫਟ ਕੱਪੜਾ ਤੇ ਬਰਬਰੀ ਫੈਬਰਿਕ ਜਿਹੜਾ ਬਹੁਤ ਵਧੀਆ। ਤੁਸੀਂ ਬਾਕੀ ਬੁਟੀਕ ਵਾਲੇ ਚੈਨਲ ਤੇ ਦੇਖ ਲਿਓ, ਠੀਕ ਹੈ ਜੀ। ਇੱਕ ਟਿੱਕੀ ਆਪਣੀ ਆ ਗਈ ਹੈ, ਦੇਖੋ ਐਨ ਸੌਫਟ ਆ ਪੂਰੀ, ਕਰੰਚੀ ਵੀ ਹੈ, ਸੌਫਟ ਵੀ ਹੈ। ਤੇ ਇੱਧਰ ਆਪਾਂ ਬਰਗਰ ਬਣ ਇਹਨੂੰ ਥੋੜਾ ਜਿਹਾ ਤੇਲ ਨਾਲ, ਮਤਲਬ ਦੇਸੀ ਘਿਓ ਨਾਲ ਮਾੜਾ ਜਿਹਾ ਉੱਤੋਂ ਉੱਤੋਂ ਫਰਾਈ ਕਰ ਲਾਂਗੇ ਜਾਂ ਬਟਰ ਨਾਲ। ਇਹ ਵੀ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਇਹ ਕਿਵੇਂ ਹੁੰਦੇ ਨੇ, ਕਿਹਦੇ ਵਾਸਤੇ ਹੁੰਦੇ ਨੇ। ਮੈਨੂੰ ਸੋਹਣੇ ਲੱਗੇ, ਮੈਂ ਲੈਣ ਦੇ, ਕਹਿੰਦੇ ਘਰੇ ਰੱਖੋ ਵਧੀਆ ਹੁੰਦੇ ਨੇ, ਇੰਡੋਰ ਪਲਾਂਟ ਨੇ। ਬਾਕੀ ਤੁਸੀਂ ਦੱਸ ਦਿਓ ਸਾਰੇ ਜਾਣੇ ਕਮੈਂਟ ਕਰਕੇ, ਠੀਕ ਹੈ। ਤੇ ਲਓ ਜੀ, ਇੱਧਰ ਆਪਾਂ ਜਿਹੜੇ ਆਪਣੇ ਬਰਗਰ ਬਣਨੇ ਉਹਨਾਂ ਨੂੰ ਆਪਾਂ ਨੇ ਕੱਟ ਲਿਆ ਤੇ ਇਹਨਾਂ ਨੂੰ ਕੱਢ ਲੈਨੇ ਆ। ਇਹ ਆਪਾਂ ਦੋ ਪੈਕਟ ਲੈ ਕੇ ਆਏ ਆ। ਤੇ ਕੱਲ ਨਾ ਕੱਲ ਜਦੋਂ ਪੇਠਾ ਬਣਾਇਆ, ਪੂੜੀਆਂ ਬਣਾਈਆਂ ਸੀ, ਇੱਧਰ ਮੈਂ ਟਿੱਕੀ ਦੇਖ ਲਾਂ ਹੁਣ। ਤੇ ਜਦੋਂ ਪੇਠਾ ਤੇ ਪੂੜੀਆਂ ਬਣਾਈਆਂ ਉਦੋਂ ਮੇਰੀਆਂ ਭੈਣਾਂ ਦੇ ਕਮੈਂਟ ਆਏ ਕਾਫੀ, ਕਹਿੰਦੇ ਦਿਲ ਕਰਨ ਲੱਗ ਪਿਆ ਖਾਣ ਨੂੰ, ਤੇ ਅੱਜ ਬਣ ਰਹੇ ਨੇ ਬਰਗਰ, ਤੇ ਅੱਜ ਵੀ ਜੀ ਕਰਦਾ ਹੋਣਾ ਖਾਣ ਨੂੰ ਤੁਹਾਡਾ ਪੱਕਾ ਹਨਾ। ਜਦੋਂ ਆਪਾਂ ਐਵੇਂ ਕੋਈ ਚੀਜ਼ ਦੇਖ ਲੈਣਾ ਬੜਾ ਜੀ ਕਰਦਾ। ਤੇ ਮੇਰਾ ਨਾ ਕਿੰਨੇ ਦਿਨਾਂ ਦਾ ਗੁਲਗੁਲੇ ਖਾਣ ਨੂੰ ਦਿਲ ਕਰਨ ਡਿਆ, ਪਰ ਆਪ ਬਣਾ ਕੇ ਨਹੀਂ ਐ ਜੀ ਕਰਦਾ ਕੋਈ ਬਣਾ ਕੇ ਦੇ ਦੇ ਹਨਾ। ਤੇ ਐ ਹੁੰਦਾ ਜਦੋਂ ਕੋਈ ਚੀਜ਼ ਵੇਖ ਲੈਣਾ ਫਿਰ ਦਿਲ ਕਰਦਾ ਖਾਣ ਨੂੰ। ਤੇ ਲਓ ਜੀ, ਟਿੱਕੀਆਂ ਆਪਣੀਆਂ ਬਣ ਗਈਆਂ ਨੇ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਦਾ ਪ੍ਰੋਸੈਸ।
ਤੇ ਲਓ ਜੀ, ਟਿੱਕੀਆਂ ਆਪਣੀਆਂ ਹੋ ਗਈਆਂ ਰੈਡੀ। ਦੇਖੋ ਕਿੰਨੀਆਂ ਸੋਹਣੀਆਂ ਗੋਲਡਨ ਬਰਾਊਨ ਕਰ ਲਈਆਂ ਨੇ। ਇਹ ਮੈਂ ਸਿਮ ਕਰਕੇ ਪਕਾਈਆਂ ਨੇ ਕਿਉਂਕਿ ਅੰਦਰੋਂ ਵੀ ਚੰਗੀ ਤਰ੍ਹਾਂ ਪੱਕ ਜਾਣ, ਨਹੀਂ ਤਾਂ ਅੰਦਰੋਂ ਕੱਚੀਆਂ ਰਹਿ ਜਾਣੀਆਂ ਨੇ। ਇਹ ਰੈਡੀ ਨੇ ਬਿਲਕੁਲ। ਤੇ ਅੱਜ ਤੁਸੀਂ ਖਾਓ ਬਾਸੀ ਫੈਮਿਲੀ ਦੇ ਬਣੇ ਹੋਏ ਬਰਗਰ, ਬਾਸੀ ਫੈਮਿਲੀ ਦੇ ਤਾਜ਼ੇ ਤਾਜ਼ੇ ਬਰਗਰ। ਦਮਨ ਪਧਾਰ ਰਿਹਾ ਹੈ, ਦਮਨ ਸਾਡਾ ਆ ਰਿਹਾ, ਥੱਕਿਆ ਹੋਣਾ। ਮੰਮਾ ਮੈਂ ਥੱਕ ਗਈ, ਮੰਮਾ ਮੈਂ ਥੱਕ ਗਈ। ਆ ਰਿਹਾ ਹੌਲੀ ਹੌਲੀ, ਆ ਰਿਹਾ ਹੌਲੀ ਹੌਲੀ। ਹੈਲੋ,
ਤੁਸੀਂ ਬਰਗਰ ਬਣਾ ਰਹੇ ਹੋ ਨਾ?
ਆਏ ਕਿਵੇਂ ਪਤਾ ਲੱਗਿਆ? ਪਾਪਾ ਨੇ ਦੱਸਤਾ ਹੋਣਾ।
ਪਾਪਾ ਨੇ ਦੱਸ ਦੀ।
ਓਹੋ, ਮੈਂ ਕਿਹਾ ਮੇਰਾ ਪੁੱਤ ਬਰਗਰ ਮੰਗਦਾ ਸੀ, ਮੈਂ ਬਰਗਰ ਬਣਾਦਾ ਹੈ।
ਛੇਤੀ ਬਣਾਓ।
ਛੇਤੀ ਬਣ ਗਏ, ਬਸ ਟਿੱਕੀਆਂ ਫਰਾਈ ਹੋ ਗਈਆਂ, ਆਹੀ ਰਹਿ ਗਏ ਨੇ। ਹੋਰ ਕਿਵੇਂ ਰਿਹਾ ਸਕੂਲ?
ਬਹੁਤ ਘੈਂਟ ਰਿਹਾ। ਉਹ ਦੂਸਰਾ ਚੀਜ਼ ਲੈ ਕੇ ਆਇਓ ਲੰਬਾ ਵਾਲਾ।
ਉਹ ਨਹੀਂ ਲਿਆਂਦਾ ਸੀ, ਉਹ ਦੂਜਾ ਪਿਆ ਨਾ ਆਪਣਾ, ਉਹ ਛੋਟੇ ਵਾਲਾ ਖਤਮ।
ਓਹੋ, ਉਹ ਤਾਂ ਖਤਮ।
ਤੇ ਚੀਜ਼ ਤੋਂ ਬਿਨਾਂ ਹੀ ਖਾ ਲਾਂਗੇ, ਦਹੀਂ ਪਾ ਲਾਂਗੇ ਹਨਾ।
ਚਲੋ ਠੀਕ।
ਠੀਕ ਹੈ, ਚਲੋ ਕੱਪੜੇ ਚੇਂਜ ਕਰੋ, ਬਸ ਬਣ ਚਲੇ, ਥੋੜੇ ਹੀ ਰਹਿ ਗਏ ਨੇ। ਪਾਪਾ ਨੇ ਦੱਸਤਾ ਹੈ, ਮੈਂ ਸਰਪ੍ਰਾਈਜ਼ ਰੱਖਿਆ।
ਓ ਵਾਓ, ਇਹ ਮੈਨੂੰ ਰੀਅਲ ਨਹੀਂ ਲੱਗ ਰਹੇ।
ਲਓ ਆ ਵੀ ਲਿਆਂਦਾ, ਇਹ ਵੀ ਚੈੱਕ। ਰੀਅਲ ਨੇ, ਹੋਰ ਡੁਪਲੀਕੇਟ ਨੇ? ਲੈ, ਦਮਨ ਕਹਿੰਦੀ ਤਾਂ ਰੀਅਲ ਨਹੀਂ ਲੱਗ ਰਹੇ। ਰੀਅਲ ਰੀ ਨਾ ਨਾ ਛੇੜੋ, ਨਾ ਛੇੜੋ ਯਾਰ, ਬੜਾ ਹੱਥ ਉੱਥ ਨਹੀਂ ਲਾਣਾ ਇਹਨੂੰ।
ਇਹ ਹੈਗੇ ਨੇ ਬੈਂਬੂ, ਬੈਂਬੂ ਪਲਾਂਟ ਨੇ, ਬੈਂਬੂ ਪਲਾਂਟ।
ਇਹ ਕੱਟ ਕੱਟਦੇ ਨੇ, ਫਿਰ ਐਂ ਪਾ ਦਿੰਦੇ ਨੇ, ਫਿਰ ਜੜਾ ਨਿਕਲਦਾ ਸੀ।
ਚਲ ਠੀਕ ਹੈ। ਅਸੀਂ ਨੂੰ ਹੱਥ ਲਾ ਦੇ, ਅਸੀਂ ਇਹ ਅਛੂਤ ਹੋ ਜਾਣਗੇ ਇਹ।
ਹੂੰ ਨਹੀਂ, ਪਤਾ ਨਹੀਂ ਖਰਾਬ ਖਰੂਬ ਨਾ ਹੋ ਜਾਣ, ਬੜਾ ਹੱਥ ਨਹੀਂ ਲਾਣਾ।
ਐ ਥੋੜੀ ਹੁੰਦਾ ਕੁਛ।
ਸੇਕ ਲਾਂਗੇ। ਦਮਨ ਕਹਿੰਦੀ ਨਹੀਂ ਸੇਕਣੇ, ਦੇਸੀ ਘਿਓ ਲਾ ਕੇ ਬਸ ਐਂ ਹੀ ਟਿੱਕੀ ਹੋ ਗਈ ਫਰਾਈ, ਮਤਲਬ ਫਿਰ ਅਨਹੈਲਦੀ ਹੋ ਜਾਣਾ, ਤੇ ਆਪਾਂ ਐਂ ਹੀ ਰਹਿਣ ਦਾਂਗੇ, ਠੀਕ ਹੈ
ਹੂੰ।
ਹਨਾ। ਇਹ ਬਾਹਲੀਆਂ ਕਰੰਚੀ ਜੀਆਂ ਹੋ ਗਈਆਂ ਯਾਰ ਹਨਾ।
ਸਾੜਤੀਆਂ ਤੁਸੀਂ।
ਨਹੀਂ ਨਹੀਂ, ਸਾੜੀਆਂ ਮੈਂ ਤਾਂ ਸਿਮ ਕਰਕੇ ਬਣਾਈਆਂ ਨੇ, ਸਾੜੀਆਂ ਕਿੱਥੇ ਨੇ? ਹੈਂ,
ਤਾਂ ਛੇਤੀ ਬਣਾਓ, ਭੁੱਖ ਬਹੁਤ ਲੱਗ ਰਹੀ ਹੈ।
ਬਸ ਬਸ ਬਣ ਗਿਆ ਪੁੱਤ ਥੋੜੀ ਜਿਹੀ।
ਜੇ ਰੋਟੀ ਬਣੀ ਹੁੰਦੀ ਫਿਰ ਭੁੱਖ ਨਹੀਂ ਲੱਗਣੀ ਸੀ।
ਹਾਂ, ਜੇ ਰੋਟੀ ਬਣਾਈ ਹੁੰਦੀ ਨਾ ਫਿਰ ਦਮਨ ਨੇ ਕਹਿਣਾ ਸੀ, ਮੈਂ ਤਾਂ ਰੋਟੀ ਖਾਣੀ ਹੀ ਨਹੀਂ ਹੈਗੀ, ਮੈਂ ਤਾਂ ਰੋਟੀ ਖਾਣੀ ਹੀ ਨਹੀਂ ਹੈਗੀ। ਕੱਲ ਪੁੱਤ ਆਵਾਜ਼ ਬੜੀ ਘੱਟ ਆ ਰਹੀ ਬਲੌਗ 'ਚ, ਸਾਰੇ ਕਹਿੰਦੇ ਇੱਕ ਪੱਖਾ ਚੱਲਦਾ, ਆਵਾਜ਼ ਨਹੀਂ ਆਉਂਦੀ। ਆ ਮੈਂ ਹਜੇ ਸਫਾਈ ਨਹੀਂ ਕੀਤੀ, ਇੱਥੋਂ ਕਰਨੀ ਹੈ, ਕਿਉਂਕਿ ਅੱਜ ਮੈਂ ਸਵੇਰ ਦੀ ਬਸ ਬਾਜ਼ਾਰ ਦੇ ਕੰਮ ਹੀ ਨਿਬੇੜੇ ਨੇ।
ਜਾਣਾ ਅੰਮਾ।
ਲਓ ਜੀ, ਦਮਨ ਲੱਗਾ ਕੱਲ ਸੂਟ ਪਾ ਕੇ ਜਾਣਾ, ਕੱਲ ਨੂੰ ਕੀ ਹੈ?
ਕੱਲ ਤੀਜ।
ਓਹੋ, ਸਕੂਲ 'ਚ ਹੈ।
ਹੂੰ।
ਦਮਨ ਕਹਿੰਦੀ ਮੈਂ ਥੋੜੇ ਦਹੀਂ ਨਾ ਮਿੱਠਾ ਪਾ ਲਾਂ। ਬਸ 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 ਬਸ, ਇੰਨਾ ਜ਼ਿਆਦਾ ਨਹੀਂ, ਦਹੀਂ ਪਾ ਲਾਂਗੇ ਆਪਾਂ ਇਹਦੇ 'ਚ, ਠੀਕ ਹੈ। ਤੇ ਦਮਨ ਦਹੀਂ ਪਾਉਣ ਲੱਗੀ। ਤੇ ਇੱਧਰ ਨਾ ਮੈਂ ਅੱਜ ਨਾ ਬਿਸਕੁਟ ਲੈ ਕੇ ਆਈ ਸੀ, ਆਹ ਸੰਧਾਰੇ 'ਚ ਬਿਸਕੁਟ ਦਿੰਦੇ ਹੁੰਦੇ।
ਚੀਨੀ ਕਿੱਥੇ? ਚੀਨੀ,
ਹੁਣ ਸਾਡਾ ਤਾਂ ਸੰਧਾਰਾ ਆਉਂਦਾ ਨਹੀਂ ਕਿਉਂਕਿ ਸਾਡੇ ਮੰਮੀ ਇੱਥੇ ਨੇ, ਇੱਥੇ ਹੀ ਸਾਰਾ ਕੁਝ ਹੋ ਜਾਂਦਾ ਹਨਾ।
ਚੀਨੀ ਕਿੱਥੇ ਅੰਮਾ?
ਚੀਨੀ ਉਹ ਡੱਬੇ ਉਹ ਪਈ ਲਿਫਾਫੇ 'ਚ, ਤੇ ਆ ਮੈਂ ਲੈ ਆਈ, ਉੱਥੇ ਕੁਛ ਭੈਣਾਂ ਲੈ ਰਹੀਆਂ ਹੁਣ ਬਾਜ਼ਾਰ 'ਚ, ਤੇ ਮੈਂ ਲੈ ਕੇ ਆਈ। ਮੈਂ ਕਿਹਾ ਚੱਲ ਇਹ ਮੇਰਾ ਸੰਧਾਰਾ ਹੀ ਆ ਗਿਆ ਇੱਕ ਸਮ ਤਰ੍ਹਾਂ ਦਾ, ਮੈਂ ਆਪੇ ਹੀ ਖਰੀਦ ਲਿਆਂਦਾ ਹਨਾ ਦਮੂ।
ਸਹੀ ਗੱਲ ਹੈ, ਜਿਹਨੇ ਸੰਧਾਰਾ ਦੇਣਾ ਉਹ ਤਾਂ ਵਿਚਾਰੇ ਬਾਹਰ ਬੈਠੇ।
ਮਾਮੂ ਤਾਂ ਕੈਨੇਡਾ ਬੈਠਾ, ਹੋਰ ਉਹ ਵਿਚਾਰਾ ਬਾਹਰ ਬੈਠਾ ਹੈ ਸੰਧਾਰਾ ਦੇਣ ਵਾਲਾ। ਤੇ ਤੇ ਚਲੋ ਕੋਈ ਗੱਲ ਨਹੀਂ, ਆਹੀ ਸਾਡਾ ਸੰਧਾਰਾ, ਖੁਸ਼ ਰਹਿਣਾ ਆਪਣੇ ਜਿੱਥੇ ਵੀ ਹੈਗੇ ਨੇ ਕਿ ਨਹੀਂ। ਜ਼ਿਆਦਾ ਨਾ ਮਿੱਠਾ ਕਰੀ ਪੁੱਤ, ਜ਼ਿਆਦਾ ਮਿੱਠਾ ਮਿੱਠਾ ਹੋ ਜਾਣਾ।
ਹੂੰ
ਲਓ ਜੀ, ਦਮਨ ਨਾ ਚੀਨੀ ਪਾ ਕੇ ਦਹੀਂ ਘੋਲ ਰਹੀ ਹੈ, ਆਪਾਂ ਬਰਗਰ ਦੇ ਵਿੱਚ ਪਾਵਾਂਗੇ। ਬਾਕੀ ਆਪਾਂ ਹੋਰ ਕੁਝ ਨਹੀਂ ਪਾਇਆ, ਅਨਹੈਲਦੀ। ਇੱਧਰ ਤਿਆਰੀ ਹੈ ਫੁੱਲ ਆਪਣੀ। ਚਾਰ ਟਿੱਕੀਆਂ ਆਪਣੀਆਂ ਹੋ ਗਈਆਂ, ਇੱਕ ਮੈਂ ਐਕਸਟਰਾ ਬਣਾ ਲਈ, ਮੈਂ ਕਿਹਾ ਜੇ ਕਿਸੇ ਨੂੰ ਜ਼ਿਆਦਾ ਭੁੱਖ ਲੱਗੀ ਇੱਕ ਹੋਰ ਖਾ ਲਾਂਗੇ।
ਹੂੰ ਮੈਨੂੰ ਹੀ ਲੱਗੀ ਹੈ, ਮੈਨੂੰ ਹੀ ਜ਼ਿਆਦਾ ਭੁੱਖ।
ਬਰਗਰ ਬਣ ਹੈਂ, ਦੋ ਖਾਣੇ ਨੇ, ਦੋ ਖਾਣੇ ਨੇ, ਚੱਲ ਠੀਕ ਹੈ ਫਿਰ।
ਉਹ ਬਠਿੰਡੇ ਵਾਲੀ ਫੀਲ ਆ ਰਹੀ ਹੈ, ਬਠਿੰਡੇ ਆਪਾਂ ਐਂ ਬਣਾਉਂਦੇ ਹੁੰਦੇ ਸੀਗੇ,
ਹਾਂ, ਬਠਿੰਡੇ ਬਣਾਏ ਨੇ ਇੱਕ ਵਾਰੀ। ਕੌਣ ਆਇਆ ਸੀ ਤੇ ਬਣਾ ਕੇ ਦਿੱਤੇ ਹਨ ਪਾਪਾ ਨੇ?
ਐਂ ਬਣਾ ਲਏ ਸੀਗੇ ਆਪਾਂ। ਪਤਾ ਨਹੀਂ ਬੋਬੀ ਆਇਆ ਸੀਗਾ ਸ਼ਾਇਦ,
ਬੋਬੀ ਨਹੀਂ ਆਏ ਹਨ ਕਿ ਅਮਨ ਮਾਸੀ ਵੀ ਆਏ ਹਨ?
ਪਤਾ ਨਹੀਂ ਕੌਣ ਆਇਆ ਸੀ, ਯਾਦ ਨਹੀਂ ਹੈਗਾ।
ਹੂੰ, ਕੋਈ ਆਇਆ ਸੀ ਤੇ ਉਦੋਂ ਆਪਾਂ ਨੇ ਬਰਗਰ ਬਣਾਏ ਹਨ ਪਾਪਾ ਨੇ ਘਰੇ। ਨਹੀਂ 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 ਨਹੀਂ, ਪਿੰਡ ਬਣਾਏ ਹਨ, ਉਹ ਆਏ ਹਨ ਪਿੰਡ ਵੀ, ਪਿੰਡ ਵੀ ਬਣਾਏ ਹਨ, ਪਿੰਡ ਵੀ ਬਣਾਏ ਹਨ।
ਨਹੀਂ, ਪਿੰਡ ਨਹੀਂ, ਬਠਿੰਡੇ ਬਣਾਏ ਸੀ।
ਅੱਜ ਕੱਲ੍ਹ ਤੇ ਟਾਈਮ ਹੀ ਨਹੀਂ ਰਹੇ, ਉਹ ਗੱਲਾਂ ਨਹੀਂ ਰਹੀਆਂ ਹੁਣ, ਨਾ ਤਾਂ ਟਾਈਮ ਹੈ ਕਿਸੇ ਕੋਲ ਨਾ। ਅੱਜ ਮੈਂ ਮਸਾਂ ਟਾਈਮ ਕੱਢਿਆ, ਮੇਰਾ ਦਮੂ ਕਹਿ ਕੇ ਬੜੇ ਨੇ ਪੰਜ ਟਿੱਕੀਆਂ ਨਾ, ਇੱਕ ਇੱਕ ਖਾ ਲਾਂਗੇ ਆਪਾਂ ਨਾ, ਕਿਉਂਕਿ ਵਿੱਚ ਖੀਰੇ, ਟਮਾਟਰ, ਪਿਆਜ਼ ਸਾਰਾ ਕੁਛ ਹੈ, ਵਿੱਚੇ ਬਿਸਕੁਟ ਆ।
ਹੂੰ ਇੱਕ ਹੋਰ ਤਲ ਲਓ, ਦੋ ਦੋ ਸਭ ਨੂੰ ਆ ਜਾਣਗੇ। ਤਿੰਨ ਤਾਂ ਜਾਣੇ ਆਪਾਂ, ਇੱਕ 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 ਸਭ ਦਾ, ਤਿੰਨ ਜਾਣੇ, ਇੱਕ ਹੋਰ ਤਲ ਲਓ।
ਚਾਰ ਨੇ, ਪੰਜ ਨੇ। ਅੱਛਾ, ਇੱਕ ਹੋਰ। ਲਓ ਜੀ, ਇੱਕ ਹੋਰ ਪਾ ਲੈਣੇ ਆਪਾਂ ਟਿੱਕੀ ਵਿੱਚ।
ਗੈਸ ਔਨ ਕਰ ਲਓ।
ਗੈਸ ਔਨ ਕਰ ਲੈਂਦੇ। ਗੈਸ ਅੱਜ ਨਾ ਪਤਾ ਨਹੀਂ ਕਿੰਨੇ ਉਹ ਕੀਤਾ, ਮੇਰੇ ਕੰਮ ਨੇ ਕਿ ਪਾਪਾ ਦੇ ਕੰਮ ਨੇ, ਲਾਈਟਰ ਜਿਹੜਾ ਨਾ ਉਹ ਸ਼ੰਕ ਸਿੱਟਤਾ ਭਾਂਡਿਆਂ ਵਾਲੀ ਚ, ਔਰ ਉਹ ਹੁਣ ਬਾਹਰ ਧੁੱਪੇ ਪਾਇਆ ਤਾਂ ਖਰਾਬ ਹੋ ਗਿਆ ਨਾ, ਲਾਈਟਰ ਲਿਆਉਣਾ ਪੈਣਾ, ਅੱਜ ਡੱਬੀ ਨਾਲ ਕੰਮ ਚਲਾਉਣਾ ਪੈ ਰਿਹਾ।
ਹਾਂ ਹਾਏ,
ਉਹ ਟਿੱਕੀਆਂ ਤਾਂ ਮੁੱਕ ਗਈਆਂ ਸਾਰੀਆਂ, ਛੇ ਟਿੱਕੀਆਂ ਹਨ।
ਆਹੋ, ਇੰਨੀਆਂ ਹੀ ਹੁੰਦੀਆਂ ਨੇ, ਇੰਨੀਆਂ ਹੀ ਹੁੰਦੀਆਂ ਨੇ।
ਹੈਂ ਗਾਇਸ, ਇਗਨੋਰ ਕਰਿਓ ਜਿਹੜੇ ਮੇਰੇ ਭੈਣ ਭਰਾ ਨੇ ਹਨਾ, ਜਿਹੜੇ ਸਾਨੂੰ ਜਾਣਦੇ ਨੇ ਡੀਪਲੀ ਹਨਾ, ਉਹ ਤਾਂ ਬਹੁਤ ਸੋਹਣੇ ਕਮੈਂਟ ਕਰਦੇ ਨੇ, ਤੇ ਕੁਛ ਵਿੱਚ ਵਿਚਾਰੇ ਕਹਿ ਦਿੰਦੇ ਸਫਾਈ ਨਹੀਂ ਹੈਗੀ, ਫਲਾਣਾ ਨਹੀਂ ਹੈਗੀ। ਚਾਰ ਪੰਜ ਦਿਨ ਤੋਂ ਮੈਂ ਕਾਫੀ ਬਿਮਾਰ ਚੱਲ ਰਹੀ ਹਾਂ ਗਲੇ ਦੀ ਪ੍ਰੋਬਲਮ ਕਰਕੇ, ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋਈ ਪਈ ਸੀ ਗਲੇ ਦੀ, ਤੇ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਥੋੜੀ ਬਹੁਤੀ ਰਹਿ ਗਈ ਹੈ, ਬਾਕੀ ਦੇਖਦੇ ਹਾਂ ਕੱਲ ਨੂੰ ਫਿਰ ਜਾਣਾ ਡਾਕਟਰ ਕੋਲ, ਕੀ ਕਹਿੰਦਾ ਡਾਕਟਰ। ਲੋ ਗਾਇਜ਼, ਇੱਧਰ ਬਣ ਜੇ ਸਾਰਾ ਕੁਝ ਫਿਰ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ। ਉਸ ਕਿੱਥੇ ਰੱਖ ਗਏ ਗੈਸ ਕੋਲ ਕਿ ਉਹ ਸੌਫਟ ਹੋ ਜਾਏ ਥੋੜੀ ਜੀ? ਨਹੀਂ ਪੁੱਤ, ਨਹੀਂ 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 ਨਹੀਂ, ਇੰਨੀ ਰੱਖ, ਹੋ ਜਾਣੀ ਦੋ ਮਿੰਟ ਫਰਿੱਜ ਚੋਂ ਕੱਢ, ਨਾਲ ਦੀ ਨਾਲ ਸੌਫਟ ਹੋ ਜਾਣੀ, ਉੱਥੇ ਅੱਗ ਉੱਗ ਲੱਗ ਜੇ ਫੇਰ।
ਠੰਡੀ ਹੈ ਨਾ, ਐ ਨਹੀਂ ਲੱਗਦੀ, ਪਲਾਸਟਿਕ ਨੂੰ ਅੱਗ ਨਹੀਂ ਲੱਗਦੀ ਕਦੇ ਵੀ।
ਹੂੰ, ਕਿਉਂ ਨੀ ਲੱਗਦੀ? ਇਹ ਟਿੱਕੀਆਂ ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ, ਕੈਮਰੇ 'ਚ ਬਹੁਤ ਸੋਹਣੀਆਂ ਲੱਗ ਰਹੀਆਂ, ਤੇ ਕੁਛ ਸਾਡੇ ਭੈਣ ਭਰਾਵਾਂ ਨੂੰ ਦੇਖ ਕੇ ਭੁੱਖ ਵੀ ਲੱਗ ਜਾਣੀ। ਕੱਲ ਪੇਠਾ ਦੇਖ ਕੇ ਸਾਰੇ ਕਹਿ ਰਹੇ ਸੀ ਪੇਠਾ ਪੂੜੀਆਂ ਦੇਖ ਕੇ ਜੀ ਕਰਨ ਲੱਗ ਪਿਆ ਖਾਣ ਨੂੰ।
ਸਵਾਦ ਬਹੁਤ ਬਣਿਆ ਸੀ,
ਰੀਨਾ ਦੀਦੀ ਰਾਜਪੁਰੇ ਤੋਂ ਵੀ ਕਹਿ ਰਹੇ ਹਨ ਪੇਠਾ ਸਵਾਦ ਵੀ ਬੜਾ ਬਣਿਆ। ਲੋ ਦਮੂ ਕੋ ਵਿਊ ਲੈ ਲਓ ਪੇਠੇ ਦੇ। ਹਾਂ ਦਮਨ,
ਬਹੁਤ ਸਵਾਦ ਬਣਿਆ ਸੀ।
ਬਹੁਤ ਸਵਾਦ, ਨਾਲ ਪੂਰੀਆਂ ਹਨਾ। ਮੈਂ ਤਾਂ ਨਹੀਂ ਖਾਧੀ,
ਪਤਾ ਹੀ ਨਹੀਂ ਚੱਲਿਆ ਕਿੰਨੀ, ਛੇ ਸੱਤ ਪੂੜੀਆਂ ਖਾ ਗਈ ਹੋਣੀ ਆਰਾਮ ਨਾਲ ਮੈਂ।
ਮੈਂ ਤਾਂ ਇੱਕ ਦੋ ਹੀ ਖਾਧੀ, ਮੇਰੇ ਤਾਂ ਤੁਹਾਨੂੰ ਪਤਾ ਮੈਂ ਬਿਮਾਰ ਹੋਣ ਕਰਕੇ ਮੇਰਾ ਜੀ ਉਹ ਜਾ ਉਹ ਕੰਮ ਕਰਤੇ, ਉਹ ਜਿਹੜੀਆਂ ਤੂੰ ਰੱਖੀਆਂ ਹਨ ਉਵੇਂ ਰਹਿ ਗਈਆਂ, ਇੱਕ ਹੀ ਖਾਧੀ, ਇੱਕ ਹੀ ਖਾਧੀ ਮੈਂ, ਖਾਧੀ ਨਹੀਂ, ਮੈਨੂੰ ਐ ਸੀ ਫਿਰ ਮੈਂ ਜ਼ਿਆਦਾ ਔਖੀ ਹੋਵਾਂਗੀ।
ਤਿੰਨ ਖਾਧੀਆਂ ਤੁਸੀਂ, ਤਿੰਨ। ਚਲੋ ਮੰਮਾ, ਛੇਤੀ ਕਰੋ ਹੁਣ।
ਬਸ ਬਸ ਪੁੱਤਰੀ, ਹੋ ਗਿਆ ਹੋ ਗਿਆ ਹੋ ਗਿਆ।
ਲਓ, ਫਿਰ ਐ ਨਾ ਜ਼ਿਆਦਾ ਸਾੜ ਕੇ ਫਿਰ ਕੀ ਫਾਇਦਾ, ਅੰਦਰੋਂ ਕੱਚੀ ਰਹਿ ਜਾਣੀ ਟਿੱਕੀ।
ਮੈਂ ਪਾਪਾ ਨੂੰ ਕਿਹਾ, ਮੈਂ ਕਿਹਾ ਪਾਪਾ ਚਿਪਸ ਹੀ ਦਵਾ ਦਿਓ, ਘਰੇ ਰੋਟੀ ਨਹੀਂ ਖਾਣੀ।
ਹਾਂ ਹਾਂ, ਆਏ ਖੁਸ਼ ਦਮਨ।
ਪਾਪਾ ਕਹਿੰਦੇ ਬਰਗਰ ਬਣਿਆ ਕਰੋ।
ਤੇ ਲੋ ਗਾਇਜ਼, ਇੱਧਰ ਆਪਾਂ ਹੁਣ ਇਹਦੀ ਜੋ ਵੀ ਹੈਗੀ ਹੈ ਪ੍ਰੈਜੈਂਟੇਸ਼ਨ ਪ੍ਰੈਜੈਂਟੇਸ਼ਨ ਉਹ ਕਰ ਲਈਏ, ਠੀਕ ਹੈ।
ਹੂੰ।
ਲਓ, ਸਭ ਤੋਂ ਪਹਿਲਾਂ ਲਵਾਂਗੇ ਆਪਾਂ ਇੱਕ ਪਲੇਟ। ਪਲੇਟ ਦੇ ਵਿੱਚ ਆਪਾਂ ਲਵਾਂਗੇ ਬਰਗਰ ਬਨ, ਠੀਕ ਹੈ। ਇਹਦੇ ਤੇ ਉਹ ਆਪਣੀ ਦੂਜੀ ਸੌਸ ਲਿਆਉਣੀ ਸੀ ਨਾ, ਇਹ ਪਾਣੀ ਹੈ।
ਉਹ ਖਤਮ ਹੋ ਗਈ।
ਲਓ ਜੀ, ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇਹਦੇ ਤੇ ਸੌਸ। ਦੱਸਿਓ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਨੇ। ਕੁਛ ਤਾਂ ਕਹਿ ਦੇਣਗੇ ਨਾ, ਮੈਂ ਚਮਚੇ ਨਾਲ ਸੈੱਟ ਕਰ ਲੈਣੀ, ਟੈਨਸ਼ਨ ਨਾ ਲੈ।
ਠੰਡੀ ਆ, ਮੈਂ ਜੰਮੀ ਪਈ ਹੈ।
ਫੋਕ ਕਾਹਦੇ ਵਾਸਤੇ ਆ? ਆਹ ਦੇਖੋ, ਹੋ ਗਈ ਨਾ ਸੈੱਟ?
ਹੂੰ।
ਹੂੰ ਬੜੀ ਹੈ ਕਿ ਹੋਰ ਲੈਣੀ? ਜਿਹਨੇ ਪਾਣੀ ਹੋਏਗਾ ਉੱਤੇ ਪਾ ਲੂਗਾ, ਹਨਾ।
ਬਸ ਬਹੁਤ ਹੈ, ਬਹੁਤ ਹੈ ਯਾਰ, ਇੰਨੀ ਨਹੀਂ।
ਤੇ ਲਓ ਗਾਇਸ, ਹੁਣ ਜਾਣਗੇ ਇਹ 'ਚ ਟਮਾਟਰ, ਖੀਰੇ।
ਦਹੀਂ ਖਾਸਾ ਪਾ ਦਿਓ ਮੇਰੇ ਚ।
ਇਹਨੂੰ ਆਪਾਂ ਨੇ ਹੈਲਦੀ ਬਣਾਉਣਾ, ਠੀਕ ਹੈ। ਪਿਆਜ਼, ਉਹ ਟਿੱਕੀ ਜਾਣੀ ਸੀ ਪਹਿਲਾਂ ਯਾਰ। ਇਹ ਸਾਡੇ ਦੇਸੀਆਂ ਦਾ ਬਰਗਰ ਆ ਜੀ, ਇਹ ਦੇਸੀਆਂ ਦਾ ਬਰਗਰ ਆ, ਕੋਈ ਗੱਲ ਨਹੀਂ, ਇਹ 'ਚ ਹੋ ਜਾਂਦੀ ਹੁੰਦੀ ਢਾਪਨ, ਕਰ ਲਿਆ ਕਰੋ, ਕਰ ਲਿਆ ਕਰੋ ਕੋਈ।
ਓਹੋ। ਇੰਨੀ ਨਾ ਪਾਓ। ਖੀਰੇ ਵੀ ਇੱਕ ਦੋ ਹੀ ਪਾਇਓ, ਮੇਰੇ ਚ ਤਾਂ ਖੀਰਾ ਇੱਕ ਹੀ ਪਾਇਓ।
ਲੈ ਦਮਨ ਵਾਲੇ ਚ ਇੱਕ ਹੀ ਖੀਰਾ ਪਾ ਦਿੰਦੇ ਹਾਂ, ਠੀਕ ਹੈ। ਲਓ ਜੀ, ਦਮਨ ਵਾਲੇ ਚ ਇੱਕ ਹੀ ਖੀਰਾ ਪਤਾ। ਸਾਡੇ ਘਰੇ ਨਾ ਪਾਊਚ ਬਹੁਤ ਆਉਂਦੇ ਰਹਿੰਦੇ ਨੇ ਜਦੋਂ ਕੁਛ ਮੰਗਵਾਉਂਦੇ ਨੇ ਨਾ ਪੀਜ਼ਾ ਵਗੈਰਾ ਉਹਦੇ ਨਾਲ। ਹੁਣ ਫਤਿਹ ਦਾ ਤੇ ਨੀਤ ਦਾ ਵੀ ਦੇਖ ਕੇ ਜੀ ਕਰਨਾ ਆਪਣਾ ਖਾਣ ਨੂੰ ਹੈਂ।
ਹੂੰ। ਖਰਚੋ, ਦਹੀਂ ਰਹਿ ਗਿਆ।
ਉਹ ਦਹੀਂ ਰਹਿ ਗਿਆ ਆ, ਜਿਹੜਾ ਦਹੀਂ ਆਪਾਂ ਨੇ ਚੀਨੀ ਪਾ ਕੇ ਮਿਕਸ ਕੀਤਾ, ਉਹ ਵੀ ਪਾ ਲੈਣਾ। ਦੇਖੋ ਜੀ ਕਿੰਨਾ ਘੈਂਟ।
ਪੂਰਾ ਓਵਰਲੋਡ ਕਰ ਦੋ ਮੈਂ ਦਹੀਂ ਤਾਂ ਮੇਰੇ ਚ।
ਠੀਕ ਹੈ, ਠੀਕ ਹੈ, ਕੋਈ ਨਾ ਦੁਬਾਰਾ ਵੀ ਉੱਤੇ ਪਾ ਲਿਓ ਨਾ।
ਬਸ ਬਹੁਤ ਹੈ।
ਹੂੰ ਲੋ ਗਾਇਸ, ਸਾਡਾ ਬਰਗਰ ਹੋ ਗਿਆ ਰੈਡੀ, ਕਿਉਂਕਿ ਟਿੱਕੀ ਦੇ ਵਿੱਚ ਸਾਰਾ ਕੁਝ ਹੈਗਾ, ਲੂਣ ਮਿਰਚ। ਤੇ ਲਓ ਜੀ, ਘੈਂਟ ਘੈਂਟ ਬਰਗਰ।
अब ये मैं खाऊंगी।
ਖਾਓ, ਮੈਂ ਹੁਣ ਪਾਪਾ ਲਈ ਬਣਾਵਾਂ, ਠੀਕ ਹੈ। ਤੇ ਲਓ ਗਾਇਸ, ਤੁਸੀਂ ਓਨਾ ਚਿਰ ਵੀਡੀਓ ਨੂੰ ਕਰੋ ਦੱਬ ਕੇ ਲਾਈਕ, ਸ਼ੇਅਰ, ਕਮੈਂਟ ਹੈ।
ਹਰੀ ਸੌਸ ਲਾ ਦੋ।
ਹਾਂ, ਭੁੱਲ ਜਾਂਦੇ ਆਪਾਂ ਐਕਚੁਅਲੀ ਨਾ, ਆਪਾਂ ਕਿਹੜਾ ਕਿਤੇ ਉਹ ਜਿਹੜੇ ਬਣਾਉਂਦੇ ਨੇ, ਹਾਂ ਪ੍ਰੋਫੈਸ਼ਨਲ ਆ, ਪਰ ਫਿਰ ਵੀ ਬਣਾ ਲਿਆ।
ਪ੍ਰੋਫੈਸ਼ਨਲ ਆ।
ਪਰ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਘਰੇ, ਬਹੁਤ ਵਧੀਆ ਹੈਲਦੀ ਚੀਜ਼ ਬਣਦੀ ਹੈ। ਹੈਲਦੀ ਐਂ ਬਣਦੀ ਕਿ ਆਪਾਂ ਕੋਈ ਮਾੜੇ ਤੇਲ 'ਚ ਨਹੀਂ ਤਲਦੇ, ਵਧੀਆ ਤੇਲ 'ਚ ਆਪਾਂ ਨੇ ਟਿੱਕੀਆਂ ਫਰਾਈ ਕੀਤੀਆਂ ਨੇ।
ਮਾੜਾ ਤੇਲ ਕਿਹੜਾ ਹੁੰਦਾ?
ਹੋ ਸਕ ਮਤਲਬ ਕਾਫੀ ਦਿਨਾਂ ਦਾ ਤੇਲ ਪੁਰਾਣਾ ਪਿਆ ਹੁੰਦਾ ਕਈ ਵਾਰੀ, ਟਿੱਕੀ ਰੱਖਣੀ ਨਾ, ਤੇ ਉਹਦੇ 'ਚ ਹੀ ਉਹ ਬਣਾਈ ਜਾਂਦੇ ਹੁੰਦੇ ਨੇ, ਫਿਰ ਉਹ ਅਨਹੈਲਦੀ ਹੋ ਜਾਂਦਾ। ਲੋ ਗਾਇਸ, ਬਸ
ਜੋ ਪਾਪਾ ਨੇ ਦੱਸਿਆ, ਮੈਂ ਤਾਂ ਭੱਜਣਾ ਪੈ ਗਿਆ, ਮੈਂ ਛੇਤੀ ਪਹੁੰਚੂ ਘਰੇ। ਉਸ ਤੋਂ ਬਾਅਦ ਪਾਪਾ ਦਹੀਂ ਲੈਣ ਰੁਕੇ, ਮੈਂ ਕਾਹ ਤੋਂ ਰੁਕੇ?
ਹੂੰ ਉਹ ਦਹੀਂ ਮੈਂ ਭੁੱਲ ਗਈ ਹਾਂ, ਮੈਂ ਸਾਰਾ ਸਮਾਨ ਲੈ ਆਈ, ਦਹੀਂ ਭੁੱਲ ਗਈ ਮੈਂ, ਦਹੀਂ ਜਮਾਇਆ ਵੀ ਨਹੀਂ ਸੀ ਕਿਉਂਕਿ ਦੁੱਧ ਨਹੀਂ ਲੈ ਰਹੇ ਆਪਾਂ, ਜਾਣਾ ਪੈਂਦਾ ਬਾਰ-ਬਾਰ, ਤੇ ਦੁੱਧ ਅਸੀਂ ਪੈਕਟ ਵਾਲਾ ਯੂਜ਼ ਕਰਨ ਡਏ ਹਾਂ ਹਜੇ ਤੱਕ।
ਦਹੀਂ ਪਾ ਲਓ।
ਦਹੀਂ ਪਾਉਂਦੀ ਹਾਂ ਥੋੜ੍ਹੀ ਜਿਹੀ ਸੌਸ ਪਾਪਾ ਨੇ, ਥੋੜ੍ਹੀ ਜਿਹੀ ਕਰੰਚੀ।
ਇਹ 'ਚ ਹੋਰ ਤਾਂ ਨਹੀਂ ਕੁਝ ਪਾਉਣਾ ਸੀ ਲੂਣ ਮਿਰਚ? ਕਿਉਂਕਿ ਟਿੱਕੀਆਂ 'ਚ ਆਲਰੇਡੀ ਲੂਣ ਮਿਰਚ ਹੈਗਾ।
ਵੜਾ ਪਾਓ ਵੀ ਬਣਾਵਾਂਗੇ ਮੈਂ, ਠੀਕ ਹੈ, ਕਿਸੇ ਦਿਨ।
ਵਿਹਲੇ ਬੰਦੇ ਨੂੰ ਚਾਹੀਦਾ। ਅੱਜ ਮੈਂ ਕੰਮ ਆਪਣਾ ਛੱਡਿਆ ਪਿਆ ਬੁਟੀਕ ਦਾ ਸਾਰਾ। ਲਓ ਜੀ, ਆਪਾਂ ਬਰਗਰ ਬਣ ਜਿਹੜੇ ਫਰਾਈ ਵੀ ਨਹੀਂ ਕੀਤੇ। ਪਾਪਾ ਨੂੰ ਦੋ ਟੇਸਟ ਕਰੋ। ਤੇ ਲਓ ਜੀ, ਅਸੀਂ ਕਰ ਲਈਏ ਬਰਗਰ ਟੇਸਟ ਤੇ ਤੁਸੀਂ ਵੀ ਕਰ ਲਓ, ਤੇ ਤੁਸੀਂ ਵੀ ਜ਼ਰੂਰ ਘਰੇ ਟਰਾਈ ਕਰਿਓ ਤੇ ਦੱਸਿਓ ਕਮੈਂਟ ਕਰਕੇ ਕਿਵੇਂ ਬਣਿਆ। ਠੀਕ ਹੈ ਜੀ, ਲਓ ਜੀ।